ਜੈ ਸ਼੍ਰੀ ਕ੍ਰਿਸ਼ਨਾ ਜੀ। ਅੱਜ ਥੋੜੀ ਦੇਰ ਬਾਅਦ ਪਾਣ ਲੱਗੀ ਹੈ ਜੀ ਵੀਡੀਓ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਆ ਪੰਜ ਕਿੱਲੇ। ਪੰਜ ਕਿੱਲਿਆਂ ਵਿੱਚ ਇੱਕ ਕਿੱਲੇ ਦਾ ਤਾਂ ਫਰੰਟ ਆਪਾਂ ਨੂੰ ਆਹ ਮਿਲ ਜੂਗਾ ਜੀ। ਆ ਇੱਕ ਕਿੱਲਾ ਉੱਪਰ ਤੇ ਘੁੰਮ ਜਾਣਾ। ਜਿਹੜੀ ਆ ਵਿੱਚ ਵਾਲਾ ਛੇ ਕੁ ਕਨਾਲ ਹੈ, ਇਹ ਵੀ ਲੈਣੀ ਆਪਾਂ ਨੂੰ, ਇਹ ਵੀ ਮਿਲ ਜੂਗੀ ਜੀ। ਇਹ ਸਿੱਧੀ ਲਾਈਨ ਚੱਲ ਜਾਣੀ, ਉਹ ਸਾਹਮਣੇ ਮੋਟਰ ਹੈ ਜੀ। ਆ ਸਿੱਧਾ ਮੇਨ ਦਾ ਫਰੰਟ ਚਲੇ ਜਾਣਾ ਜੀ ਇਹਦਾ। ਕਿੱਲੇ ਦਾ ਫਰੰਟ ਇੱਧਰ ਤੇ ਆ ਗਿਆ ਜੀ। ਪੰਜ ਕਿੱਲੇ ਆ ਜੀ, ਬਹੁਤ ਵਧੀਆ ਟੱਕ ਹੈ ਜੀ ਇਹ। ਇੱਕ ਸਾਰ ਕਣਕ ਖੜੀ ਹੋਈ ਹੈ ਸਾਰੀ ਜੀ। ਇਹ ਜ਼ਮੀਨ ਆਪਾਂ ਨੂੰ ਪਊਂਗੀ ਜੀ ਡਿਸਟ੍ਰਿਕਟ ਨਵਾਂਸ਼ਹਿਰ 'ਚ, ਤਹਿਸੀਲ ਬਲਾਚੌਰ ਜੀ। ਤੇ ਆ ਜਾ ਰਹੀ ਹੈ ਜੀ ਮੋਟਰ ਨੂੰ ਆਪਣੀ ਗੋਰੀ ਜੀ। ਇੱਕ ਕਿੱਲੇ ਦਾ ਫਿਰ ਦੋ ਕਿੱਲਿਆਂ ਦਾ ਫਰੰਟ ਆ ਚਲੇ ਜਾਣਾ ਸਿਰੇ ਤੱਕ, ਉਹ ਡੇਕ ਤੇ ਅੱਗੇ ਤੱਕ ਦੋ ਕਿੱਲਿਆਂ ਦਾ ਫਰੰਟ ਆ ਗਿਆ ਜੀ ਲਿੰਕ ਨੂੰ, ਤੇ ਇੱਕ ਕਿੱਲਾ ਆਪਾਂ ਨੂੰ ਕ੍ਰੋਸ ਕਰਕੇ ਇੱਧਰ ਆ ਜਾਣਾ ਜੀ। ਇਹ ਪੰਜ ਕਿੱਲੇ ਆ ਜੀ, ਬਹੁਤ ਵਧੀਆ ਸੌਦਾ। ਉਹ ਸਾਹਮਣੇ ਮੋਟਰ ਹੈ ਜੀ।
ਠੀਕ ਆ, ਠੀਕ ਆ, ਅਸੀਂ ਹੁਣ ਦੇਖ ਕੇ ਆਏ ਆ।
ਦੋ ਕਿੱਲਿਆਂ ਦੀ ਲਾਈਨ ਆ ਚਲੇ ਜਾਣੀ ਜੀ ਆਪਣੀ। ਇਹ ਸਿਰਫ ਆਪਾਂ ਨੂੰ ਮੇਨ ਤੋਂ ਪਊਗੀ ਜੀ ਦੋ ਢਾਈ ਕਿਲੋਮੀਟਰ ਅੰਦਰ ਆ ਕੇ ਜੀ। ਦੋ ਢਾਈ ਕਿਲੋਮੀਟਰ ਬਲ- ਨਵਾਂ ਸ਼ਹਿਰ ਇੱਥੋਂ ਪਊਗਾ ਜੀ ਆਪਾਂ ਨੂੰ ਦਸ ਕਿਲੋਮੀਟਰ ਜੀ।
ਖਿੱਚ ਕੇ ਹੋ ਜਾਣੀ ਹੈ ਜ਼ਮੀਨ ਬੱਤੀ ਮੰਗਦਾ ਬੰਦਾ।
ਦਸ ਅੱਠ ਦਸ ਕਿਲੋਮੀਟਰ ਪੈਣੀ ਜੀ ਆਪਾਂ ਨੂੰ ਬਲਾਚੌਰ ਤੋਂ ਜੀ ਇਹ।
ਹਾਂ, ਚਾਰ ਕਿੱਲੇ ਆ, ਵਧੀਆ।
ਚਾਲੀ ਲੱਖ ਰੁਪਏ ਦੀ ਕਿੱਲੇ ਦੀ ਡਿਮਾਂਡ ਹੈ ਜੀ। ਬਹੁਤ ਵਧੀਆ ਟੱਕ ਹੈ ਜੀ, ਘੱਟੋ ਘੱਟ ਤਿੰਨ ਕਿੱਲਿਆਂ ਦਾ ਫਰੰਟ ਮਿਲਦਾ ਜੀ ਆਪਾਂ ਨੂੰ। ਜਿਹੜੀ ਵਿੱਚ ਵਾਲਾ ਟੱਕ ਹੈ ਜੀ ਛੇ ਕਨਾਲ ਦਾ ਜੀ, ਚਾਰ ਜਾਂ ਛੇ ਕਨਾਲ ਹੈ ਜਿਹੜੀ ਵਿੱਚ ਵਾਲੀ ਖੱਤੀ ਹੈ ਜੀ, ਇਹ ਲੈਣੀ ਆਪਾਂ ਨੂੰ ਇਹ ਵੀ ਮਿਲ ਜੂਗੀ ਜੀ ਇਹ।
ਫਿਰ ਪੇਪਰ ਦਈਏ ਇਹਨੂੰ।
ਕਿਸੇ ਵੀ ਵੀਰ ਨੇ ਭੈਣ ਨਾਲ ਸੌਦਾ ਦੇਖਣਾ ਲੈਣਾ ਤਾਂ ਮੇਰੇ ਨੰਬਰ ਤੇ ਸੰਪਰਕ ਕਰ ਸਕਦਾ, ਸਤਾਨਵੇਂ ਅੱਠ ਇੱਕ ਚਾਰ ਅਠਾਰਾਂ ਚਾਰ ਸੌ ਬਿਆਸੀ, ਬਿਆਸੀ ਛੇ ਚਾਲੀ ਤਿਹੱਤਰ ਤਿੰਨ ਸੌ ਛਿਹੱਤਰ ਜੀ। ਗੁਰੂ ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਜੈ ਸ਼੍ਰੀ ਕ੍ਰਿਸ਼ਨ।